ਅੱਜ ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ ਇੱਕ ਮੰਗ ਪੱਤਰ ਕਮਿਸ਼ਨਰ ਨਗਰ ਨਿਗਮ ਨੂੰ ਦਿੱਤਾ ਗਿਆ, ਜਿਸ ਵਿੱਚ ਮੰਗ ਪੱਤਰ ਜਿਹੜਾ ਆ ਉਹ ਇਸ ਵਿੱਚ ਜੋ ਲਿਖਿਆ ਸੀਗਾ, ਉਹ 28 ਤਰੀਕ ਹੋ ਗਈ ਆ, ਲੇਕਿਨ ਜੂਨ ਮਹੀਨੇ ਦੀ ਤਨਖਾਹ ਮੁਲਾਜ਼ਮਾਂ ਦੀ ਨਹੀਂ ਪਈ। ਉਸ ਤੋਂ ਬਾਅਦ ਇਸ ਦੇ ਨਾਲ ਇੱਕ ਹੋਰ ਮੰਗ ਹੈਗੀ ਸੀਗੀ, ਉਹ ਪੀਐਫ ਦੀ ਅਤੇ ਪੀਐਫ ਜਿਹੜਾ ਕਿ 10-12 ਸਾਲ ਤੋਂ ਗੜਬੜੀ ਚਲਦੀ ਆ ਰਹੀ ਹੈ, ਉਸ ਦਾ ਨਿਪਟਾਰਾ ਨਹੀਂ ਹੋ ਰਿਹਾ। ਤਾਂ ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਉਹ ਕਮਿਸ਼ਨਰ ਸਾਹਿਬ ਨੂੰ ਦਿੱਤੀਆਂ ਗਈਆਂ। ਤਾਂ ਮਾਨਯੋਗ ਕਮਿਸ਼ਨਰ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਜੋ ਵੀ ਯੂਨੀਅਨ ਦੀਆਂ ਮੰਗਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਸ ਦਾ ਨਿਪਟਾਰਾ ਕੀਤਾ ਜਾਵੇਗਾ। ਇਸ ਗੇਟ ਰੈਲੀ ਵਿੱਚ ਸੀਟੂ ਯੂਨੀਅਨ ਦੇ ਪ੍ਰਧਾਨ ਭਗਵੰਤ ਸਿੰਘ, ਸੇਵਾਦਾਰ ਇੰਪਲੋਇਰ ਯੂਨੀਅਨ ਦੇ ਪ੍ਰਧਾਨ ਰਜੇਸ਼ ਕੁਮਾਰ, ਨਗਰ ਨਿਗਮ ਤਾਲਮੇਲ ਦੇ ਪ੍ਰਧਾਨ ਨਿਰਮਲਜੀਤ ਸਿੰਘ ਕੰਬੋ, ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਰਾਏ ਕੁਮਾਰ, ਸਫਾਈ ਸੇਵਕ ਯੂਨੀਅਨ ਦੇ ਚੇਅਰਮੈਨ ਗੋਪੀ ਜੀ, ਰਾਜਨ ਸ਼ਾਮ ਲਾਲ ਜੀ, ਪ੍ਰਦੀਪ ਸੋਰੀ, ਗੁਰਦੇਵ ਜੀ, ਗੁਰਦੀਪ ਸਿੰਘ, ਕਾਫੀ ਮੁਲਾਜ਼ਮ ਇਸ ਮੌਕੇ ਤੇ ਹਾਜ਼ਰ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜਿਹੜਾ ਅੱਜ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਤੇ ਕਮਿਸ਼ਨਰ ਸਾਹਿਬ ਨੂੰ ਮਿਲਿਆ ਗਿਆ, ਕੀ ਮੁੱਖ ਮੰਗਾਂ ਹੈ ਜੀ ਅੱਜ?
ਆਵਾਜ਼ ਸੱਚ ਦੀ ਸਾਂਝਾ ਮੋਰਚਾ ਦੇ ਮੰਚ ਤੋਂ ਸੁਰਿੰਦਰ ਸ਼ਰਮਾ ਸੋਨੂ, ਪ੍ਰਧਾਨ ਇੰਟਕ ਯੂਨੀਅਨ। ਦਰਅਸਲ ਗੱਲ ਇਹ ਹੈ ਜੀ, ਅੱਜ 28 ਤਰੀਕ ਹੋ ਗਈ ਆ, ਕਾਫੀ ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਹਜੇ ਤੱਕ ਉਹਨਾਂ ਨੂੰ ਨਹੀਂ ਮਿਲੀਆਂ। ਅਗਲੇ ਮਹੀਨੇ ਤੋਂ ਵੈਸੇ ਵੀ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਰਹੇ ਆ। ਦੂਸਰੀ ਗੱਲ ਕਿ 28 ਤਰੀਕ ਤੱਕ ਜੇ ਸੈਲਰੀ ਨਹੀਂ ਮਿਲੇਗੀ ਤੇ ਮੁਲਾਜ਼ਮ ਕਿੱਦਾਂ ਗੁਜ਼ਾਰਾ ਕਰਨਗੇ? ਖਾਸ ਕਰਕੇ ਜਿਹੜਾ ਸਾਡਾ ਅਨਪੜ੍ਹ ਵਰਗ ਆ, ਜਿਸ ਤਰ੍ਹਾਂ ਸਫਾਈ ਸੇਵਕ ਆ, ਸੀਵਰਮੈਨ ਨੇ, ਬੇਲਦਾਰ ਨੇ, ਸੇਵਾਦਾਰ ਨੇ, ਜਦੋਂ ਇਹਨਾਂ ਦੀਆਂ ਤਨਖਾਹਾਂ 20-20, 25-25 ਦਿਨ ਲੇਟ ਹੋ ਜਾਂਦੀਆਂ ਤੇ ਸਮਝੋ ਵੀ ਇਹ ਵਿਆਜ ਦੇ ਹੇਠਾਂ ਦਬਣੇ ਸ਼ੁਰੂ ਹੋ ਜਾਂਦੇ ਆ। ਉਸ ਤੋਂ ਬਾਅਦ ਪੀਐਫ, ਸੀਪੀਐਫ ਦਾ ਮੁੱਦਾ, ਜਿਹੜਾ ਕਿ ਤੁਸੀਂ ਵੀ ਮੇਰੇ ਸਾਥੀ ਜਿਹੜੇ, ਤੁਸੀਂ ਮੇਰਾ ਬੜਾ ਸਾਥ ਦਿੱਤਾ ਹੈ, ਬੜੇ ਸਾਲਾਂ ਤੋਂ ਦੇ ਰਹੇ ਹੋ, ਤੁਹਾਨੂੰ ਪਤਾ ਵੀ ਇਹ ਮੁੱਦਾ ਜਿਹੜਾ ਬੜਾ ਲੰਬਾ ਚੱਲਦਾ ਆ ਰਿਹਾ ਆ, ਲੇਕਿਨ ਅੱਜ ਤੱਕ ਇਹਦਾ ਕੋਈ ਨਿਆਂ ਨਹੀਂ ਦਿੱਤਾ ਗਿਆ। ਜਿਹੜੀ ਗੱਲ ਅੱਜ ਤੋਂ 3 ਸਾਲ ਪਹਿਲਾਂ ਮੀਟਿੰਗ 'ਚ ਕਹੀ ਗਈ, ਮੇਰੇ ਕੋਲ ਮੈਨ ਪਾਵਰ ਘੱਟ ਆ ਜੀ, ਮੇਰੇ ਕੋਲ ਚਾਰ ਬੰਦੇ ਆ, ਉਹ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ ਕਿ ਇਹਦੇ ਵਿੱਚ ਜੇ ਅਸਲੀਅਤ ਦੇ ਵਿੱਚ ਸੋਚਿਆ ਜਾਵੇ ਨਾ ਤੇ ਮੁਲਾਜ਼ਮਾਂ ਨੂੰ ਨਿਆਂ ਦੇ ਕੇ ਕੋਈ ਰਾਜੀ ਨਹੀਂ ਹੈਗਾ। ਤੀਸਰਾ, ਕੁਝ ਜਿਹੜਾ ਆ ਪ੍ਰਸ਼ਾਸਨ ਟਰਾਂਸਫਰਾਂ ਜਾਂ ਉਹ ਕੁਝ ਪੋਲੀਟੀਕਲ ਦਬਾਅ ਜਾਂ ਮੁਲਾਜ਼ਮ ਦੀ ਕੋਈ ਬਦਲੀ ਕਰ ਦਿੰਦਾ। ਅਸੀਂ ਉਹਦੇ ਵਿੱਚ ਇਹ ਬੇਨਤੀ ਕਿ ਪ੍ਰਸ਼ਾਸਨ ਡਿਸਾਈਡ ਕਰੇ ਵੀ ਕਿਹੜੇ ਮੁਲਾਜ਼ਮ ਕੋ ਕਿੱਥੇ ਕੰਮ ਲੈਣਾ, ਨਾ ਕਿ ਕੋਈ ਲੀਡਰ ਜਾਂ ਕੋਈ ਯੂਨੀਅਨ ਲੀਡਰ ਜਾਂ ਕੋਈ ਪੋਲੀਟੀਕਲ ਚੇਅਰ ਹੈ ਡਿਸਾਈਡ ਕਰੇ ਕਿ ਮੁਲਾਜ਼ਮ ਕਿੱਥੇ ਕੰਮ ਕਰੇਗਾ। ਹਾਂ, ਜੇਕਰ ਮੁਲਾਜ਼ਮ ਦੀ ਕੋਈ ਕੰਮ ਪ੍ਰਤੀ ਸ਼ਿਕਾਇਤ ਹੈ, ਜੇ ਕੋਈ ਰਿਸ਼ਵਤ ਦੀ ਸ਼ਿਕਾਇਤ ਆ, ਤੇ ਉਹ ਮੈਂ ਪ੍ਰਸ਼ਾਸਨ ਦੇ ਨਾਲ ਖੁਦ ਖਲੋ ਕੇ ਉਹਦੀ ਬਦਲੀ ਲਈ ਹੱਕ ਦੇ ਵਿੱਚ ਖਲੋਤਾ ਆ। ਚੌਥੀ ਮੰਗ, ਤਰਸ ਦੇ ਆਧਾਰ ਤੇ ਇੰਟਰਵਿਊ ਜਿਹੜੀਆਂ ਹੋ ਚੁੱਕੀਆਂ ਨੇ, ਅਸੀਂ ਬੇਨਤੀ ਕੀਤੀ ਹੈ ਵੀ ਜਲਦ ਤੋਂ ਜਲਦ, ਕਿਉਂਕਿ ਜਿਹੜੀਆਂ ਇਹ ਇੰਟਰਵਿਊ ਹੋਈਆਂ ਆ, ਕਿਸੇ ਦੇ ਫਾਦਰ ਮਦਰ ਦੀ ਡੈਥ ਹੋਈ ਨੂੰ 6 ਮਹੀਨੇ ਹੋ ਗਏ, ਕਿਸੇ ਦੇ 7 ਮਹੀਨੇ ਹੋ ਗਏ ਆ, ਤੇ ਮੁਲਾਜ਼ਮ ਦਾ ਜਿਹੜਾ ਗੁਜ਼ਾਰਾ ਆ ਜਿਹੜਾ ਉਹ ਤਨਖਾਹ ਦੇ ਉੱਤੇ ਡਿਪੈਂਡ ਹੁੰਦਾ ਆ। ਇਹਨਾਂ ਨੂੰ ਨੌਕਰੀ ਮਿਲਣ ਨਾਲ ਇਹਨਾਂ ਦੀ ਤਨਖਾਹਾਂ ਜਿਹੜੀਆਂ ਜਲਦ ਜਾਰੀ ਹੋ ਜਾਣਗੀਆਂ। ਪੰਜਵੀਂ ਮੰਗ ਆ, ਜਿੰਨੀਆਂ ਵੀ ਕੈਟਾਗਰੀਜ਼ ਨੇ, ਡਰਾਈਵਰ ਨੇ, ਸਫਾਈ ਸੇਵਕ ਨੇ, ਸੈਂਟਰੀ ਸੁਪਰਵਾਈਜ਼ਰ ਨੇ, ਜਿੰਨੀਆਂ ਵੀ ਕੈਟਾਗਰੀ ਸੇਵਾਦਾਰ ਨੇ, ਇਹਨਾਂ ਦੀਆਂ ਪ੍ਰਮੋਸ਼ਨਾਂ ਜਿਹੜੀਆਂ ਕਾਫੀ ਸਾਲਾਂ ਤੋਂ ਹੋਈਆਂ ਨਹੀਂ ਆ, ਇਹਨਾਂ ਦੀਆਂ ਸੀਨੀਅਰਟੀ ਲਿਸਟਾਂ ਜਲਦ ਤੋਂ ਜਲਦ ਫਾਈਨਲ ਕੀਤੀਆਂ ਜਾਣ। ਛੇਵੀਂ ਮੰਗ ਆ, ਸਮੂਹ ਮੁਲਾਜ਼ਮਾਂ ਨੂੰ ਮੈਡੀਕਲ ਸੁਵਿਧਾ ਜਿਹੜੀ ਮੁਹੱਈਆ ਕਰਾਈ ਜਾਵੇ। ਮੈਡੀਕਲ ਮੁਹੱਈਆ ਦੇ ਨਾਂ ਦੇ ਉੱਤੇ ਜਿਹੜੀ ਆਪਾਂ ਨੂੰ ਮੈਡੀਕਲ ਫੈਸਿਲਿਟੀ ਮਿਲਦੀ ਆ, ਉਹ ਇੱਕ ਸਿਰਫ ਨਾਮ ਦੀ ਆ। ਜੇ ਕੋਈ ਮੁਲਾਜ਼ਮ ਦਾ ਲੱਖ ਰੁਪਈਆ ਲੱਗ ਜਾਂਦਾ ਆ ਤੇ ਉਹਨੂੰ ਵੱਧ ਤੋਂ ਵੱਧ 33 ਜਾਂ 35% ਉਹਦੀ ਰਿਬਰਸਮੈਂਟ ਵੀ ਦਿੱਤੀ ਜਾਂਦੀ ਆ। ਮੰਨ ਲਓ ਲੱਖ ਰੁਪਇਆ ਲਾਇਆ ਤੇ 30, 32, 35 ਹਜ਼ਾਰ ਰੁਪਈਆ ਦੇ ਦਿੱਤਾ ਜਾਂਦਾ ਆ ਮੈਡੀਕਲ ਦਾ, ਜੀ ਇਹ ਤੁਹਾਡੀ ਉਹਦੇ ਵਿੱਚ ਕਲੇਮ 'ਚ ਨਹੀਂ ਆਉਂਦਾ, ਉਹ 'ਚ ਨਹੀਂ ਆਉਂਦਾ। ਅਸੀਂ ਕਹਿੰਦੇ ਵੀ ਕੋਈ ਮੈਡੀਕਲ ਫੈਸਿਲਿਟੀ ਇਹੋ ਜਿਹੀ ਦਿੱਤੀ ਜਾਵੇ ਜਿਹਦੇ ਵਿੱਚ 100% ਦੀ ਮੈਡੀਕਲ ਸੁਵਿਧਾ। ਚਲੋ ਮੈਂ ਨਹੀਂ ਕਹਿੰਦਾ ਕਿ ਕਲੈਰੀਕਲ ਸਟਾਫ ਨੂੰ, ਲੇਕਿਨ ਜਿੰਨਾ ਵੀ ਕਲਾਸ 4 ਮੁਲਾਜ਼ਮ ਆ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਹੋਣੀ ਚਾਹੀਦੀ ਆ ਵੀ ਕਿਸੇ ਵੀ ਹਸਪੀਟਲ ਦੇ ਵਿੱਚ ਇਲਾਜ ਜਾ ਕੇ ਕਰਵਾਉਣ। ਸਰਕਾਰੀ ਡਿਸਪੈਂਸਰੀਆਂ ਨੇ, ਸਰਕਾਰੀ ਹਸਪੀਟਲ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਆਪਣੇ ਬੜੀ ਡਿਸਪੈਂਸਰੀ ਹਸਪੀਟਲ ਨੇ, ਉੱਥੇ ਜਿਹੜੇ ਆ ਐਜੂਕੇਟਡ ਜਾਂ ਵੈਲ ਜਿਹੜੇ ਡਾਕਟਰ ਨੇ ਉਹ ਅਪਾਇੰਟ ਕੀਤੇ ਜਾਣ ਜਾਂ ਸਟਾਫ ਰੱਖਿਆ ਜਾਵੇ, ਤਾਂ ਜੋ ਇਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਣ ਦੀ ਲੋੜ ਨਾ ਪਵੇ, ਜਿੱਥੇ ਕਿ ਇਹਨਾਂ ਦਾ ਬੜਾ ਮੋਟਾ ਸ਼ੋਸ਼ਣ ਹੁੰਦਾ ਆ। ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਮਾਨਯੋਗ ਕਮਿਸ਼ਨਰ ਸਾਹਿਬ ਨੇ ਕਿ ਇਹ ਜਿਹੜੀਆਂ ਵੀ ਮੰਗਾਂ ਤੁਸੀਂ ਦਿੱਤੀਆਂ ਆ, ਇਹਦਾ ਨਿਪਟਾਰਾ ਜਿਹੜਾ ਆ ਜਲਦ ਤੋਂ ਜਲਦ ਕੀਤਾ ਜਾਵੇਗਾ। ਜਿਹੜੇ ਜਿਹੜੇ ਤੁਹਾਡੇ ਜਾਇਜ਼ ਮੰਗਾਂ ਆ, ਤਕਰੀਬਨ ਸਾਰੀ ਹੱਕੀ ਮੰਗਾਂ ਜਿਹੜੀਆਂ ਜਾਇਜ਼ ਨੇ। ਜੇਕਰ ਪ੍ਰਸ਼ਾਸਨ, ਸਾਨੂੰ ਵਿਸ਼ਵਾਸ ਵੀ ਆ ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਨੇ ਹੀ ਪਿਛਲੇ ਦਿਨੀ ਜਿਹੜਾ ਆਨਲਾਈਨ ਪੋਰਟਲ ਦੇ ਉੱਤੇ ਤਨਖਾਹਾਂ ਚੜਾਈਆਂ ਆ। ਬੜੀ ਵਾਰੀ ਅਸੀਂ ਮੰਗ ਪੱਤਰ ਦਿੱਤਾ ਸੀ, 4-5 ਸਾਲਾਂ ਤੋਂ ਲੜਾਈ ਵੀ ਲੜੀ ਆ, ਲੇਕਿਨ ਹੁਣ ਆ ਕੇ ਮਾਨਯੋਗ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਦੀ ਬਦੌਲਤ ਇਹ ਜਿਹੜਾ ਕੰਮ ਆ, ਪਹਿਲਾ ਸਟੈਪ ਕੰਪਲੀਟ ਹੋ ਚੁੱਕਾ ਆ। ਮੁਲਾਜ਼ਮਾਂ ਦੀ ਤਨਖਾਹਾਂ IHRM software ਦੇ ਵਿੱਚ ਜਿਹੜੀਆਂ ਫੀਡ ਹੋ ਚੁੱਕੀਆਂ ਨੇ ਤੇ ਸਾਨੂੰ ਇਹ ਵੀ ਆਸ ਆ ਕਿ ਜਿੰਨੀਆਂ ਵੀ ਸਾਡੀਆਂ ਮੰਗਾਂ ਆ ਉਹਦਾ ਨਿਪਟਾਰਾ ਜਲਦ ਤੋਂ ਜਲਦ ਕੀਤਾ ਜਾਵੇ। ਧੰਨਵਾਦ ਜੀ।
ਮੇਰਾ ਨਾਂ ਜੀ ਰਾਜ ਕੁਮਾਰ। ਸਾਂਝੇ ਮੋਰਚੇ ਵੱਲੋਂ ਜਿਹੜਾ ਤਨਖਾਹਾਂ ਦੇ ਬਾਰੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲੇ ਸੀ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਉਸ ਗੱਲ ਨੂੰ ਮੰਨਿਆ ਕਿ ਠੀਕ ਆ ਔਰ ਜਲਦ ਤੋਂ ਜਲਦ ਇਹਨਾਂ ਤਨਖਾਹਾਂ ਜਿਹੜੀਆਂ ਪੈ ਜਾਣ। ਧਰਨਾ ਪ੍ਰਦਰਸ਼ਨ ਕੀਤਾ ਗਿਆ ਜੀ, ਪਰ ਚਲੋ ਜਿਹੜੀ ਆ ਜਾਇਜ਼ ਮੰਗਾਂ ਸੀ ਉਹਨਾਂ ਨੇ ਮੰਨ ਵੀ ਲਈਆਂ।
ਸਿੰਘ ਪ੍ਰਧਾਨ ਸੀਟੂ ਯੂਨੀਅਨ।
ਹਾਂਜੀ, ਕੀ ਅੱਜ ਮੁੱਖ
ਅੱਜ ਅਸੀਂ ਤਨਖਾਹਾਂ ਦਾ ਮਸਲਾ ਹੈ, ਹੋਰ ਛੋਟੇ ਛੋਟੇ ਮਸਲੇ ਜਿੱਦਾਂ ਤਰੱਕੀ ਦਾ ਮਸਲਾ ਸੀ, ਹੋਰ ਇੰਕਰੀਮੈਂਟਾਂ ਦੇ ਮਸਲੇ ਸੀ, ਉਹਦੇ ਅਚਾਨਕ ਜਾਣੀ ਕਿ ਸਾਨੂੰ ਧਰਨਾ ਮਾਰਨਾ ਪਿਆ। ਉਹਨਾਂ ਨੂੰ ਕਿਹਾ ਸਾਡੇ ਨਾਲ ਗੱਲ ਕਰ ਲੈਣੀ ਤੁਹਾਂ ਪਹਿਲਾਂ, ਧਰਨਾ ਕਰਨ ਲਾਉਣ ਤੋਂ ਪਹਿਲਾਂ। ਅਸੀਂ ਕਿਹਾ ਸਾਡੀ ਮਜਬੂਰੀ ਆ, ਕਿੰਨੀ ਕੁ ਵਾਰ ਪੁੱਛੀਏ, ਸਭ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ ਨਹੀਂ ਵੀ ਤਨਖਾਹਾਂ ਨਹੀਂ ਮਿਲਦੀਆਂ ਟਾਈਮ ਸਿਰ। ਕੋਈ ਵੀ ਕੰਮ ਜਿਹੜਾ ਸੀਪੀਐਫ ਆ, ਪੀਪੀਐਫ ਆ, ਕੋਈ ਵੀ ਕਿਸੇ ਨੂੰ ਕੋਈ ਪਤਾ ਨਹੀਂ, 30 30 ਸਾਲ ਦੀ ਸਰਵਿਸ ਹੋ ਗਈ ਇੱਥੇ, ਅੱਜ ਤੱਕ ਕਿਸੇ ਨੂੰ ਦੱਸਿਆ ਹੀ ਨਹੀਂ ਜਾਂਦਾ ਵੀ ਆਪਣਾ ਪੀਐਫ ਤੇਰਾ ਕਰਨਾ, ਰਿਟਾਇਰ ਹੋਣ ਤੇ ਦੇ ਦਾਂਗੇ। ਰਿਟਾਇਰ ਹੋਣ ਤੇ ਕਿਸੇ ਨੂੰ ਕੀ ਪਤਾ ਪੂਰਾ ਮਿਲਿਆ ਕਿ ਨਹੀਂ ਮਿਲਿਆ। ਸੋ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਜਾਣੀ ਕਿ ਸਾਨੂੰ ਤਸੱਲੀ ਨਹੀਂ ਹੋਈ ਵੈਸੇ, ਆਸ਼ਵਾਸਨ ਦਵਾਇਆ ਵੀ ਆਉਣ ਵਾਲੇ ਸਮੇਂ 'ਚ ਅਸੀਂ ਜਿਹੜੀਆਂ ਤੁਹਾਡੀਆਂ ਗੱਲਾਂ ਸਾਰੀਆਂ ਪੂਰੀਆਂ ਕਰਨਾ ਕਰਨਗੇ, ਫਿਰ ਧਰਨਾ ਲਾ। ਧੰਨਵਾਦ।
ਠੀਕ ਹੈ।